ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੂਠੇ ਪਰਚੇ ਦੇਣੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਝੂਠੇ ਪਰਚੇ ਦੇਣੇ ਬੰਦ ਕਰੋ, ਬੰਦ ਕਰੋ, ਬੰਦ ਕਰੋ। punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। punjab ਸਰਕਾਰ ਹਾਏ ਹਾਏ। ਇਹ ਕੀ ਹੋਇਆ? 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 ਇਹ ਕੀ ਹੋਇਆ?
punjab ਕਾਂਗਰਸ ਦੇ ਸੀਨੀਅਰ ਆਗੂ ਅਤੇ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਦਾ ਇੱਕ tv channel ਨੂੰ ਦਿੱਤੇ ਇੰਟਰਵਿਊ ਤੋਂ ਬਾਅਦ ਮੁਸੀਬਤ ਵਿੱਚ ਫਸ ਗਏ ਹਨ। ਉਹਨਾਂ ਦੇ ਖਿਲਾਫ ਮੋਹਾਲੀ ਦੇ State Cyber Crime Police Station ਵਿੱਚ ਐਫ ਆਈ ਆਰ ਦਰਜ ਕੀਤੀ ਗਈ ਹੈ। ਅੱਜ ਨਵਾਂਸ਼ਹਿਰ ਦੇ ਜ਼ਿਲ੍ਹਾ ਕਾਂਗਰਸ ਪ੍ਰਧਾਨ ਅਜੇ ਮੰਗੂਪੁਰ ਦੀ ਅਗਵਾਈ ਹੇਠ ਜ਼ਿਲ੍ਹਾ ਦਫ਼ਤਰ ਦੇ ਬਾਹਰ punjab ਦੇ ਮੁੱਖ ਮੰਤਰੀ ਦਾ ਪੁਤਲਾ ਫੂਕਿਆ ਗਿਆ ਅਤੇ punjab ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਅਤੇ ਕਾਂਗਰਸੀ ਵਰਕਰਾਂ ਵਿੱਚ ਗੁੱਸਾ ਵੇਖਣ ਨੂੰ ਮਿਲਿਆ। ਜ਼ਿਲ੍ਹਾ ਪ੍ਰਧਾਨ ਅਜੇ ਮੰਗੂਪੁਰ, ਸਾਬਕਾ ਵਿਧਾਇਕ ਤਰਲੋਚਨ ਸਿੰਘ ਸੂੰਢ ਅਤੇ ਸਾਬਕਾ ਵਿਧਾਇਕ ਅੰਗਦ ਸਿੰਘ ਨੇ ਕਿਹਾ ਕਿ ਭਗਵੰਤ ਮਾਨ ਦੀ ਸਰਕਾਰ ਵੱਲੋਂ ਕਾਂਗਰਸੀ ਵਰਕਰਾਂ ਨੂੰ ਡਰਾਇਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਜਦੋਂ ਵੀ punjab ਦੀ ਗੱਲ ਹੋਵੇਗੀ, ਅਸੀਂ punjab ਦੇ ਲੋਕਾਂ ਦੀ ਆਵਾਜ਼ ਬੁਲੰਦ ਕਰਾਂਗੇ। ਜਦੋਂ ਵੀ punjab ਵਿੱਚ ਕੋਈ ਵੱਡੀ ਸਮੱਸਿਆ ਆਈ ਹੈ, ਕਾਂਗਰਸ ਪਾਰਟੀ ਨੇ ਅੱਤਵਾਦ ਦੇ ਮੁੱਦੇ ਤੇ ਆਪਣੀ ਜਾਨ ਕੁਰਬਾਨ ਕੀਤੀ ਹੈ। ਉਹਨਾਂ ਇਹ ਵੀ ਕਿਹਾ ਕਿ ਆਪਣੀਆਂ ਜਾਨਾਂ ਕੁਰਬਾਨ ਕਰਕੇ ਉਹਨਾਂ ਨੇ ਦੇਸ਼ ਵਿੱਚ ਸ਼ਾਂਤੀ ਸਥਾਪਿਤ ਕੀਤੀ ਹੈ।
ਜਦ ਵੀ ਕੋਈ ਬੋਲਦਾ ਹੈਗਾ, ਚਾਹੇ ਮੀਡੀਆ ਹੋਵੇ, ਚਾਹੇ ਕੋਈ ਆਪੋਜੀਸ਼ਨ ਹੋਵੇ, ਉਹਨਾਂ ਨੂੰ ਦੱਬਣ ਦੀ ਕੋਸ਼ਿਸ਼ ਕਰਦੀ ਹੈ ਜੀ। ਕੀ ਕਹੋਗੇ ਇਸ ਬਾਰੇ?
ਇਹ ਤਾਂ ਇਹਨਾਂ ਦੀ ਦਮਨਕਾਰੀ ਜਿਹੜੀ ਨੀਤੀ ਹੈਗੀ ਆ, ਆਪਾਂ ਪਹਿਲਾਂ ਹੀ ਦੇਖ ਲਿਆ ਸੀ ਇਲੈਕਸ਼ਨਾਂ ਵੇਲੇ। ਇਹ ਤਾਂ ਉਸ ਵੇਲੇ ਵੀ ਅੱਤਵਾਦੀਆਂ ਦੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਤੋਂ ਸਹਾਇਤਾ ਮੰਗ ਕੇ ਸਰਕਾਰ ਬਣੀ ਹੈ ਔਰ ਅੱਤਵਾਦੀਆਂ ਦੇ ਨਾਲ, ਗੈਂਗਸਟਰਾਂ ਦੇ ਨਾਲ ਸਰਕਾਰ ਦੇ, ਭਗਵੰਤ ਮਾਨ ਦੇ ਆਪਣੇ ਸਿੱਧੇ ਲਿੰਕ ਹੈਗੇ ਆ। ਔਰ ਕਾਂਗਰਸ ਪਾਰਟੀ ਨੇ ਜਿਸ ਵੇਲੇ ਵੀ punjab ਦੇ ਉੱਪਰ ਭਾਰੀ ਪਈ ਹੈ, ਚਾਹੇ ਆਤੰਕਵਾਦ ਹੋਵੇ ਜਾਂ ਉਸ ਤੋਂ ਪਹਿਲੀਆਂ ਗੱਲਾਂ ਹੋਣ, ਕਾਂਗਰਸ ਪਾਰਟੀ ਨੇ ਆਪਣੀਆਂ ਜਾਨਾਂ ਵਾਰਨ ਤੋਂ ਪਿੱਛੇ ਨਹੀਂ ਕਦੀ ਵੀ ਹਟੀ। punjab ਦੀ ਅਮਨ ਔਰ ਸ਼ਾਂਤੀ ਸਾਡੇ ਕਾਂਗਰਸ ਵਾਸਤੇ ਅਹਿਮ ਇੱਕ ਮੁੱਦਾ ਹੈਗਾ ਔਰ ਅਸੀਂ punjab ਦੀ ਅਮਨ ਸ਼ਾਂਤੀ ਨੂੰ ਬਹਾਲ ਰੱਖਣ ਦੇ ਵਾਸਤੇ ਆਪਣੀਆਂ ਜਿਹੜੀਆਂ ਜਾਨਾਂ ਆ ਕੁਰਬਾਨ ਕਰਨ ਨੂੰ ਵੀ ਤਿਆਰ ਹੈਗੇ ਆ। ਔਰ ਤੁਸੀਂ ਸਾਰੇ ਇਸ ਦੇਸ਼ 'ਚ ਹੀ ਸਾਰੇ ਜਾਣਦੇ ਆ ਕਿ ਕਾਂਗਰਸ ਪਾਰਟੀ ਦੇ ਬਹੁਤ ਵੱਡੇ ਵੱਡੇ ਲੀਡਰਾਂ ਨੇ ਆਪਣੀਆਂ ਕੁਰਬਾਨੀਆਂ ਦੇ ਕੇ ਜਿਹੜੀ ਅਮਨ ਸ਼ਾਂਤੀ ਉਹ ਬਹਾਲ ਕੀਤੀ ਸੀ, ਅੱਤਵਾਦ ਖਤਮ ਕੀਤਾ ਸੀਗਾ। ਔਰ ਭਗਵੰਤ ਮਾਨ ਹੋਣੀ ਸ਼ਹਿ ਦੇ ਰਹੇ ਆ ਉਹਨਾਂ ਹੀ ਅੱਤਵਾਦੀਆਂ ਨੂੰ, ਉਹਨਾਂ ਹੀ ਜਿਹੜੇ ਮਾੜੇ ਅਨਸਰ ਹੈਗੇ ਆ ਉਹਨਾਂ ਦੀ ਸਪੋਰਟ ਲੈ ਕੇ ਸਰਕਾਰ ਬਣਾਈ ਸੀ ਔਰ ਹੁਣ ਵੀ ਉਹਨਾਂ ਦੀ ਸਪੋਰਟ ਦੇ ਨਾਲ ਇਹ ਸਰਕਾਰ ਚਲਾਉਣਾ ਚਾਹੁੰਦੇ ਆ। ਔਰ ਆਮ ਜਨਤਾ ਨੂੰ ਔਰ ਲੀਡਰਾਂ ਨੂੰ, ਆਪੋਜੀਸ਼ਨ ਪਾਰਟੀ ਦੇ ਜਿੰਨੇ ਵੀ ਲੀਡਰ ਆ, ਉਹਨਾਂ ਤੇ ਝੂਠੇ ਪਰਚੇ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕਰਨਾ ਚਾਹੁੰਦੇ ਆ। ਔਰ ਇਹਦੇ ਨਾਲ ਬੀਜੇਪੀ ਕੇਂਦਰ ਦੀ ਜਿਹੜੀ ਸਰਕਾਰ ਹੈ ਉਹ ਵੀ ਰਲੀ ਹੋਈ ਆ। ਤੁਹਾਡੇ ਸਾਹਮਣੇ ਹੋਇਆ ਜਿਸ ਤਰ੍ਹਾਂ ਇਹ ਧਰਨੇ ਚੁਕਾਏ ਗਏ ਆ ਕਿਸਾਨਾਂ ਦੇ, ਮਜ਼ਦੂਰਾਂ ਦੇ, ਉਹਦੇ ਵਿੱਚ punjab ਦੀ ਸਰਕਾਰ ਤੇ ਬੀਜੇਪੀ ਸਰਕਾਰ ਰਲੀ ਹੋਈ ਆ। ਜਿਹੜੀ ਕਾਂਗਰਸ ਪਾਰਟੀ ਪਹਿਲਾਂ ਗੱਲ ਕਹਿੰਦੀ ਸੀਗੀ ਕਿ ਇਹ ਜਿਹੜੀ ਆਮ ਆਦਮੀ ਪਾਰਟੀ ਹੈ ਇਹ ਬੀਜੇਪੀ ਦੀ ਬੀ ਟੀਮ ਹੈ, ਉਹ ਸਾਬਤ ਹੋ ਰਹੀ ਹੈ। ਔਰ ਹੁਣ ਜਦੋਂ ਬੀਜੇਪੀ ਵਾਲਿਆਂ ਨੂੰ ਇਹ ਪਤਾ ਲੱਗਾ ਵੀ ਸ਼ਾਇਦ ਇਹ ਕਿਤੇ ਪੱਕੇ ਨਾ ਹੋ ਜਾਣ, ਤੇ ਵਿੱਚੇ ਹੀ ਜਿਹੜੀਆਂ ਸੈਂਟਰ ਦੀਆਂ ਏਜੰਸੀਜ਼ ਹੈਗੀਆਂ ਉਹ ਰਲ ਕੇ ਜਿਹੜੇ ਇਹ ਬੰਬ ਬਲਾਸਟ ਕਰਾ ਰਹੀਆਂ, ਤਾਂ ਕਿ ਇੱਥੇ ਜਿਹੜਾ ਮਾਹੌਲ ਉਹ ਇਦਾਂ ਦਾ ਪੈਦਾ ਕੀਤਾ ਜਾਵੇ। ਗਵਰਨਰੀ ਰਾਜ ਲਾਉਣ ਵੱਲ ਨੂੰ ਇਹ ਤੁਰੇ ਹੋਏ ਆ ਔਰ ਗਵਰਨਰੀ ਰਾਜ ਦੇ ਰਾਹੀਂ ਬੀਜੇਪੀ ਪਹਿਲਾਂ ਇੱਥੇ ਸਾਲ ਡੇਢ ਸਾਲ ਰਾਜ ਕਰੂਗੀ, ਉਦੋਂ ਬਾਅਦ ਇਲੈਕਸ਼ਨ ਜਿੱਤਣਾ ਚਾਹੁੰਦੀ ਹੈ। ਜੋ ਬੀਜੇਪੀ ਦਾ ਮਨਸੂਬਾ ਆ ਉਹ ਇਹ ਹੈਗਾ। ਔਰ ਕਾਂਗਰਸ ਪਾਰਟੀ ਕਿਸੇ ਵੀ ਕੀਮਤ ਦੇ ਉੱਪਰ, ਚਾਹੇ ਸਾਨੂੰ ਆਪਣੀਆਂ ਜਾਨਾਂ ਵੀ ਕਿਉਂ ਨਾ ਵਾਰਨੀਆਂ ਪੈਣ, ਅਸੀਂ punjab ਦੇ ਵਿੱਚ ਅਮਨ ਤੇ ਸ਼ਾਂਤੀ ਆ ਉਹਨੂੰ ਬਹਾਲ ਰੱਖਾਂਗੇ ਔਰ ਜਿਹੜੇ ਹੱਕ ਹਕੂਕ ਹੈਗੇ ਆ, ਜਮਹੂਰੀਅਤ ਹੈਗੀ ਆ, ਉਹਨੂੰ ਬਚਾਉਣ ਦਾ ਹਰ ਪਹਿਰਾ ਕਾਂਗਰਸ ਪਾਰਟੀ ਦੇਊਗੀ, ਹਰ ਵਰਕਰ ਦੇਊਗਾ, ਹਰ ਲੀਡਰ ਦੇਊਗਾ। ਔਰ ਅੱਜ ਦਾ ਜਿਹੜਾ ਇਹ ਕਾਰਾ ਕੀਤਾ, ਬਾਜਵਾ ਸਾਹਿਬ ਦੇ ਉੱਪਰ ਝੂਠਾ ਪਰਚਾ ਦਰਜ ਕੀਤਾ, ਉਹਦੇ ਖਿਲਾਫ ਭਗਵੰਤ ਮਾਨ ਦਾ ਪੁਤਲਾ ਫੂਕਿਆ ਜਾਊਗਾ। ਔਰ ਉਸ ਤੋਂ ਬਾਅਦ ਅੱਜ ਦਿਨ ਤਾਂ ਸਾਡੇ ਬਹੁਤ ਹੀ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦਾ ਜਨਮ ਦਿਹਾੜਾ ਸੀਗਾ, ਜਾਂ ਤਾਂ ਅਸੀਂ ਉੱਧਰ ਨੂੰ ਗਏ ਸੀ, ਪਰ ਨਾਲ ਦੀ ਨਾਲ ਹੈ ਜਿਹੜੀ ਸਰਕਾਰ ਨੇ ਮਾੜੀ ਹਰਕਤ ਕੀਤੀ ਆ ਉਹਦੇ ਖਿਲਾਫ ਸਾਡਾ ਜਿਹੜਾ ਇਹ ਰੋਸ ਮੁਜ਼ਾਹਰਾ ਹੈ ਉਹ ਤੁਹਾਡੇ ਸਾਹਮਣੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਦੇ ਉਹ ਜਿਹੜਾ ਬਾਜਵਾ ਸਾਹਿਬ ਖਿਲਾਫ ਮਾਮਲਾ ਜਿਹਾ ਦਰਜ ਹੋਇਆ।
ਦੇਖੋ, ਬੜੀ ਦੁੱਖ ਦੀ ਗੱਲ ਆ। ਸਭ ਤੋਂ ਪਹਿਲਾਂ ਤਾਂ ਅੱਜ ਜਿਵੇਂ ਸੂਲ ਸਾਹਿਬ ਨੇ ਤੇ ਪ੍ਰਧਾਨ ਜੀ ਨੇ ਦੱਸਿਆ ਕਿ ਜਾਂ ਆਪਾਂ ਸੀਗੇ ਜਾ ਰਹੇ ਸੀ ਬਾਬਾ ਸਾਹਿਬ ਦੇ ਜਿਹੜਾ ਸਟੈਚੂ ਆ ਉਸ ਤੇ ਹਾਰ ਪਾਉਣ, ਕਿਉਂਕਿ ਉਹਨਾਂ ਤੋਂ ਬੜਾ ਸਾਡੇ ਮੁਲਕ ਵਾਸਤੇ ਵਨ ਆਫ the greatest ਜਿਹੜੇ ਸਾਡੇ ਉਹ ਫਰੀਡਮ ਫਾਈਟਰ ਰਹੇ ਆ, ਜਿਨ੍ਹਾਂ ਨੇ ਇਸ ਦੇਸ਼ ਦਾ ਸੰਵਿਧਾਨ ਵੀ ਲਿਖਿਆ। ਪਰ ਸਾਨੂੰ ਦੁੱਖ ਹੁੰਦਾ ਕਿ ਅੱਜ ਇਹੋ ਜਿਹੇ ਸ਼ੁਭ ਦਿਹਾੜੇ ਤੇ ਸਾਨੂੰ ਸੜਕਾਂ ਤੇ ਉਤਰ ਕੇ ਜਿਹੜਾ ਪ੍ਰੋਟੈਸਟ ਕਰਨਾ ਪੈ ਰਿਹਾ, ਕਿਉਂਕਿ ਸਾਰਿਆਂ ਨੇ ਦੇਖਿਆ ਕਿ ਪਿਛਲੇ ਦਿਨੀ ਕੱਲ ਬਾਜਵਾ ਸਾਹਿਬ ਤੇ ਜਿਹੜਾ ਪਰਚਾ ਦਿੱਤਾ ਗਿਆ, ਸਿਰਫ ਇਸ ਗੱਲ ਨੂੰ ਜਿਹੜਾ ਸੱਚ ਲੋਕਾਂ 'ਚ ਉਹ ਲੈ ਕੇ ਆ ਰਹੇ ਸੀ ਕਿ ਪਿਛਲੇ ਲੰਬੇ ਸਮੇਂ ਤੋਂ punjab ਵਿੱਚ ਜਿਹੜਾ ਇੰਟੈਲੀਜੈਂਸ ਫੇਲਿਅਰ ਜਿਹੜਾ ਚੱਲਦਾ ਆ ਰਿਹਾ, ਔਰ ਉਸ ਗੱਲ ਨੂੰ ਮੁੱਖ ਰੱਖਦੇ ਹੋਏ ਕਿੰਨੇ ਬੰਬ ਬਲਾਸਟ ਆਲਰੇਡੀ punjab ਵਿੱਚ ਹੋ ਚੁੱਕੇ। ਔਰ ਇਹ ਵੀ ਸੁਣਨਾ ਚਾਹੁੰਦਾ ਕਿ ਇਹ ਜਿਹੜੀ ਸਿਰਫ ਆਉਣ ਵਾਲੀ ਜਿਹੜੀ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਆ ਉਹਦੇ ਵਾਸਤੇ ਇੱਕ ਗਰਾਊਂਡ ਜਿਹੜਾ ਤਿਆਰ ਕੀਤਾ ਜਾ ਰਿਹਾ। ਤੇ ਮੈਂ ਸਮਝਦਾ ਬੜੀ ਘਟੀਆ ਰਾਜਨੀਤੀ ਹੋ ਰਹੀ ਆ ਲੋਕਾਂ ਨੂੰ ਡਰਾਉਣ ਲਈ ਔਰ punjab ਦਾ ਜਿਹੜੇ ਅਮਨ ਸ਼ਾਂਤੀ ਉਸ ਨੂੰ ਖਰਾਬ ਕਰਨ ਵਾਸਤੇ। ਇਹਦੀ ਕੜੇ ਸ਼ਬਦਾਂ 'ਚ ਆਪਾਂ ਨਿੰਦਾ ਕਰਦੇ। ਔਰ ਜੋ ਬਾਜਵਾ ਸਾਹਿਬ ਨੇ ਗੱਲ ਕੀਤੀ, ਜੇ ਉਹਨਾਂ ਕੋਲ ਕੋਈ ਇਨਫੋਰਮੇਸ਼ਨ ਕਿੱਥੋਂ ਆਈ ਹੋਊਗੀ ਤਾਂ ਹੀ ਉਹਨਾਂ ਨੇ ਗੱਲ ਕਹੀ ਸੀ, ਰਾਦਰ ਦੈਨ ਕਿ ਉਹ ਇਸ ਗੱਲ ਤੇ ਆਪਣਾ ਇੰਟੈਲੀਜੈਂਸ ਨੂੰ ਖਿੱਚਣ, ਉਹਨਾਂ ਦੇ ਘਰ ਅਫਸਰ ਭੇਜ ਕੇ ਉਹਨਾਂ ਤੇ ਜਿਹੜਾ ਪਰਚਾ ਦਿੱਤਾ ਗਿਆ। ਮੈਂ ਸਮਝਦਾ ਇਹਦੇ 'ਚ ਇਹਨਾਂ ਦੀ ਮਾਨਸਿਕਤਾ ਪਤਾ ਚੱਲਦੀ ਆ। ਇਹ ਜਿਹੜੀ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਆ, ਇਹ ਝੂਠ ਤੇ ਬੁਨਿਆਦ ਤੇ ਜਿਹੜੀ ਇਹਨਾਂ ਨੇ ਸਰਕਾਰ ਬਣਾਈ ਆ। ਕੋਈ ਕਿਸੇ ਗੱਲ ਤੇ ਜਿਹੜੀ ਇਹਨਾਂ ਨੇ ਕਹੀ ਸੀ ਉਸ ਤੇ ਇਹਨਾਂ ਦਾ ਕੋਈ ਸਟੈਂਡ ਨਹੀਂ ਹੈ। ਪਹਿਲਾਂ ਕਹਿੰਦੇ ਸੀ ਕੋਈ ਗਨਮੈਨ ਨਹੀਂ ਲੈਣੇ, ਹੁਣ ਮੇਰੇ ਖਿਆਲ ਨਾਲ ਸਭ ਤੋਂ ਵੱਧ ਜਿਹੜਾ ਇਹਨਾਂ ਨਾਲ ਹੀ ਔਂਟਰਾ ਜਿਹੜਾ ਚੱਲਦਾ, ਜਿਹੜਾ ਕਾਫਲਾ ਜਿਹੜਾ ਗਨਮੈਨਾਂ ਦਾ ਜਾਂ ਗੱਡੀਆਂ ਦਾ, ਭਾਵੇਂ ਮੁੱਖ ਮੰਤਰੀ ਹੋਵੇ, ਭਾਵੇਂ ਕੋਈ ਮੰਤਰੀ ਹੋਵੇ, ਭਾਵੇਂ ਕੋਈ ਐਮਐਲਏ ਹੋਵੇ। ਔਰ ਹੈਰਾਨਗੀ ਦੀ ਗੱਲ, ਜਿਹੜੇ ਜਿੱਤੇ ਹੋਏ ਵੀ ਨਹੀਂ, ਜਿਹਦੇ ਕੁਝ ਵੀ ਨਹੀਂ ਹੈ, ਉਹਨਾਂ ਨੂੰ ਵੀ ਗਨਮੈਨ ਦਿੱਤੇ ਹੋਏ। ਸੋ ਗੱਲ ਹੈ, ਸਾਰਾ ਝੂਠ ਹੈ ਇਹਨਾਂ ਦਾ। ਔਰ ਅੱਜ ਜਦ ਇਹਨਾਂ ਨੂੰ ਲੋਕ ਸਵਾਲ ਪੁੱਛਣ ਲੱਗ ਪਏ, ਥੋੜੇ ਦਿਨ ਪਹਿਲਾਂ ਸਪੀਕਰ ਸਾਹਿਬ ਦੀ ਮੈਂ ਵੀਡੀਓ ਦੇਖ ਰਿਹਾ ਸੀ, ਕਿਤੇ ਕਿਸੇ ਪ੍ਰੋਗਰਾਮ ਤੇ ਗਏ ਸੀ, ਉੱਥੇ ਵੀ ਘੇਰ ਲਿਆ ਉਹਨਾਂ ਨੂੰ। ਏਦਾਂ ਇਹਨਾਂ ਨੂੰ ਸਾਰੇ ਇਹਨਾਂ ਦੇ ਐਮਐਲਏ ਨੂੰ ਘੇਰਿਆ ਜਾਂਦਾ, ਇਹਨਾਂ ਕੋਲ ਜਵਾਬ ਕੋਈ ਨਹੀਂ ਆਉਂਦਾ। ਸਿਰਫ ਲੋਕਾਂ ਦੀ ਅਟੈਂਸ਼ਨ ਡਾਇਵਰਟ ਕਰਨ ਵਾਸਤੇ ਇਹ ਕੰਮ ਕੀਤਾ, ਔਰ ਜੇ ਕੋਈ ਸਹੀ ਸਵਾਲ ਪੁੱਛਦਾ ਤਾਂ ਉਸ ਤੇ ਉਹਦੀ ਆਵਾਜ਼ ਨੂੰ ਦਬਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾਂਦੀ ਹੈ। ਔਰ ਮੈਂ ਨਾਲ ਔਨ ਰਿਕਾਰਡ ਅੱਜ ਇਹ ਵੀ ਗੱਲ ਕਹੂੰਗਾ, ਪਰਮਾਤਮਾ ਮੂਹਰੇ ਅਰਦਾਸ ਹੈ ਕਿ ਕੋਈ ਇਹੋ ਜਿਹੀ ਘਟਨਾ ਹੋਵੇ ਨਾ ਪੰਜਾਬ 'ਚ, ਪਰ ਜੇ ਖੁਦਾ ਨਾ ਖਾਸਤਾ ਕੋਈ ਇਹੋ ਜਿਹੀ ਗੱਲ ਹੁੰਦੀ ਆ ਤੇ ਇਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੋਊਗੀ, ਕਿਉਂਕਿ ਬਾਜਵਾ ਸਾਹਿਬ ਨੇ ਆਲਰੇਡੀ ਇਹਨਾਂ ਨੂੰ ਜਿਹੜੀ ਜਿਹੜੀ ਗੱਲ ਇਹਨਾਂ ਦੇ ਸਾਹਮਣੇ ਲੋਕਾਂ ਸਾਹਮਣੇ ਰੱਖਤੀ ਸੀ। ਜੇ ਉਹਦੇ ਬਾਵਜੂਦ ਜੇ ਹੁਣ ਵੀ ਨਹੀਂ ਇਹ ਆਪਣੇ ਜਿਹਨੂੰ ਕਹਿੰਦੇ ਇਹ ਸਿੱਧੇ ਹੁੰਦੇ, ਆਪਣੀ ਨਹੀਂ ਜਾਗਦੇ, ਆਪਣੀ ਸੌਕਸ ਪੁੱਲ ਅਪ ਕਰਦੇ, ਤਾਂ ਇਹਦੀ ਟੋਟਲ ਜਿਹੜਾ ਫੇਲਿਅਰ ਦਾ ਜ਼ਿੰਮੇਵਾਰ ਪੰਜਾਬ ਸਰਕਾਰ, ਭਗਵੰਤ ਮਾਨ ਹੋਊਗਾ।
ਸਰਕਾਰ ਮੁਰਦਾਬਾਦ, punjab ਸਰਕਾਰ ਮੁਰਦਾਬਾਦ, punjab ਸਰਕਾਰ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, punjab ਸਰਕਾਰ ਮੁਰਦਾਬਾਦ, punjab ਸਰਕਾਰ ਮੁਰਦਾਬਾਦ। ਝੂਠੇ ਪਰਚੇ ਬੰਦ ਕਰੋ, ਝੂਠੇ ਪਰਚੇ ਬੰਦ ਕਰੋ, ਝੂਠੇ ਪਰਚੇ ਦੇਣੇ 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 ਬੰਦ ਕਰੋ। punjab ਸਰਕਾਰ ਮੁਰਦਾਬਾਦ, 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 ਭਗਵੰਤ ਮਾਨ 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 ਮੁਰਦਾਬਾਦ, punjab ਸਰਕਾਰ ਮੁਰਦਾਬਾਦ, punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ। ਝੂਠੇ ਪਰਚੇ ਕੱਟਣੇ ਬੰਦ ਕਰੋ, ਬੰਦ ਕਰੋ, ਬੰਦ ਕਰੋ, ਝੂਠੇ ਪਰਚੇ ਕੱਟਣੇ ਬੰਦ ਕਰੋ, ਬੰਦ ਕਰੋ। punjab ਸਰਕਾਰ ਮੁਰਦਾਬਾਦ, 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 ਮੁਰਦਾਬਾਦ। ਝੂਠੇ ਪਰਚੇ ਕੱਟਣੇ ਬੰਦ ਕਰੋ, ਬੰਦ ਕਰੋ, ਬੰਦ ਕਰੋ, ਝੂਠੇ ਪਰਚੇ ਕੱਟਣੇ ਬੰਦ ਕਰੋ, ਬੰਦ ਕਰੋ, ਬੰਦ ਕਰੋ। punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੂਠੇ ਪਰਚੇ ਕੱਟਣੇ ਬੰਦ ਕਰੋ, ਬੰਦ ਕਰੋ, ਬੰਦ ਕਰੋ, ਝੂਠੇ ਕੱਟਣੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। punjab ਸਰਕਾਰ ਮੁਰਦਾਬਾਦ, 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 punjab ਸਰਕਾਰ ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ। punjab ਸਰਕਾਰ ਮੁਰਦਾਬਾਦ, punjab ਸਰਕਾਰ ਮੁਰਦਾਬਾਦ। ਝੂਠੇ ਪਰਚੇ ਦੇਣੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਝੂਠੇ ਪਰਚੇ ਦੇਣੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਝੂਠੇ ਪਰਚੇ ਦੇਣੇ ਬੰਦ ਕਰੋ, ਬੰਦ ਕਰੋ, ਬੰਦ ਕਰੋ। punjab ਸਰਕਾਰ ਮੁਰਦਾਬਾਦ, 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 punjab ਸਰਕਾਰ ਮੁਰਦਾਬਾਦ।
ਉਹ ਪਿੱਛੇ।
punjab ਸਰਕਾਰ ਮੁਰਦਾਬਾਦ, punjab ਸਰਕਾਰ ਹਾਏ ਹਾਏ, punjab ਸਰਕਾਰ ਹਾਏ ਹਾਏ, punjab ਸਰਕਾਰ ਹਾਏ ਹਾਏ, punjab ਸਰਕਾਰ ਹਾਏ ਹਾਏ। ਝੂਠੇ ਪਰਚੇ ਦੇਣੇ ਬੰਦ ਕਰੋ, ਝੂਠੇ ਪਰਚੇ ਦੇਣੇ ਬੰਦ ਕਰੋ, ਝੂਠੇ ਪਰਚੇ ਦੇਣੇ ਬੰਦ ਕਰੋ, ਬੰਦ ਕਰੋ, ਝੂਠੇ ਪਰਚੇ ਦੇਣੇ।